Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਦੌਰ ਵਿੱਚ ਪ੍ਰਦੂਸ਼ਣ ਅਤੇ ਖਾਣ-ਪਾਣ ਕਾਰਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਮ ਹੋ ਚੁੱਕੀਆਂ ਨੇ ਹਨ, ਪਰ ਕੁਦਰਤ ਨੇ ਕਈ ਅਜਿਹੇ ਪੌਦੇ ਦਿੱਤੇ ਹਨ ਜਿਨ੍ਹਾਂ ਦੀ ਵਰਤੋਂ ਬਿਨਾਂ ਨੁਕਸਾਨ ਦੇ ਆਮ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਲਈ ਕੀਤੀ ਜਾ ਸਕਦੀ ਹੈ। ਗੁਰਦਾਸਪੁਰ ਸ਼ਹਿਰ ਦੇ ਹਾਤ ਨਗਰ ਇਲਾਕੇ ਵਿੱਚ ਰਹਿਣ ਵਾਲਾ 76 ਵਰ੍ਹਿਆਂ ਦਾ ਬਜ਼ੁਰਗ ਕਿਸਾਨ ਜਸਬੀਰ ਸਿੰਘ 1971 ਤੋਂ ਔਸ਼ਧੀ ਗੁਣਾਂ ਵਾਲੇ ਬੂਟੇ ਲੋਕਾਂ ਨੂੰ ਮੁਫਤ ਵੰਡਣ ਦੇ ਕੰਮ ਵਿੱਚ ਲੱਗਿਆ ਹੋਇਆ ਹੈ। ਮਕਸਦ ਲੋਕਾਂ ਨੂੰ ਤੰਦਰੁਸਤ ਰੱਖਣ ਅਤੇ ਵਾਤਾਵਰਣ ਸੰਭਾਲ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਜਸਬੀਰ ਸਿੰਘ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਖੇਡ ਮੇਲਿਆਂ ਜਾਂ ਧਾਰਮਿਕ ਸਮਾਗਮਾਂ ਦੌਰਾਨ ਅਜਿਹੇ ਔਸ਼ਧੀ ਗੁਣਾਂ ਵਾਲੇ ਬੂਟੇ ਵੰਡਦਾ ਨਜ਼ਰ ਆ ਸਕਦਾ ਹੈ। ਇਹੋ ਨਹੀਂ, ਬਜ਼ੁਰਗ ਜਸਬੀਰ ਸਿੰਘ 1971 ਤੋਂ ਹੀ ਲਗਾਤਾਰ ਖੂਨਦਾਨ ਵੀ ਕਰਦਾ ਆ ਰਿਹਾ ਹੈ ਤੇ ਹੁਣ ਤੱਕ 200 ਤੋਂ ਵੱਧ ਵਾਰ ਖੂਨਦਾਨ ਕਰ ਚੁੱਕਿਆ ਹੈ। ਆਪਣੇ ਇਹਨਾਂ ਕੰਮਾਂ ਲਈ ਉਹ ਭਾਈ ਕਨ੍ਹਈਆ ਅਵਾਰਡ ਦੇ ਨਾਲ ਹੋਰ ਵੀ ਕਈ ਅਵਾਰਡ ਹਾਸਲ ਕਰ ਚੁੱਕਿਆ ਹੈ ਤੇ ਅਕਾਲ ਤਖਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਅਤੇ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦੇ ਕਈ ਮੰਤਰੀਆਂ ਹੱਥੋਂ ਸਨਮਾਨ ਵੀ ਹਾਸਲ ਕਰ ਚੁੱਕਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਂ ਜਸਬੀਰ ਸਿੰਘ ਹੈ। ਪਿਛਲਾ ਪਿੰਡ ਸਾਡਾ ਬੁੱਢਾ ਡੱਲਾ, ਪਿਤਾ ਜੀ ਦਾ ਨਾਂ ਸਰਦਾਰ ਸਾਧੂ ਸਿੰਘ। ਹਾਂਜੀ। ਤੇ ਬੂਟੇ ਵੰਡਣੇ ਮੈਂ ਜੀ ਤਕਰੀਬਨ 71 ਸੰਨ ਤੋਂ ਬੂਟੇ ਵੀ, ਤੇ ਆਪਣਾ ਨਾਲ ਮੈਂ ਲੋਕਾਂ ਨੂੰ ਧਾਰਮਿਕ ਲਿਟਰੇਚਰ ਵੀ ਵੰਡਣਾ, ਪਿੰਗਲਵਾੜੇ ਦਾ ਤੇ ਸ਼੍ਰੋਮਣੀ ਕਮੇਟੀ ਦਾ। ਉਹ ਫ੍ਰੀ ਲਿਟਰੇਚਰ ਹੁੰਦਾ ਹੈ, ਜਿਹੜਾ ਕਿ ਵਾਤਾਵਰਨ ਪ੍ਰਤੀ ਤੇ ਗੁਰੂਆਂ ਦੀਆਂ ਜੀਵਨੀਆਂ ਪ੍ਰਤੀ ਹੁੰਦਾ ਜੀ, ਜਿਹਦੇ ਨਾਲ ਬੰਦੇ ਦੀ ਨਾ ਸੋਚ ਬਦਲੀ ਜਾਂਦੀ ਹੈ, ਤਕਰੀਬਨ ਚੰਗੀ ਸੋਚ ਆ ਜਾਂਦੀ ਉਹਨਾਂ 'ਚ।
ਕਿਹੜੇ ਕਿਹੜੇ ਬੂਟੇ ਵੰਡਦੇ ਹੋ?
ਵੇਖੋ ਜੀ, ਮੈਂ ਬੂਟੇ ਵੰਡਾਂ ਜੀ ਨਿੰਮ, ਤੁਲਸੀ, ਨਿਆਜ਼ਬੋ, ਕੁਵਾਰ ਗੰਦਲ, ਅਸ਼ਵਗੰਧਾ, ਸਟੀਵੀਆ, ਨਾਗਦੋਣ, ਹਾਂਜੀ, ਤੇ ਕੁਝ ਇਹੋ ਜਿਹੇ ਬੂਟੇ ਹੁੰਦੇ ਜਿਹੜੇ ਮੈਂ ਬਾਗਾਂ ਚੋਂ ਲਿਆਉਣਾ, ਹੁੰਦੇ ਬਹੁਤ ਵਧੀਆ ਨੇ, ਕਈਆਂ ਦੇ ਨਾਮ ਹੀ ਨਹੀਂ ਪਤਾ ਹੁੰਦਾ। ਜਿਵੇਂ ਬੰਦਾ ਦੇਖਿਆ ਵੀ ਲੋਕ ਬੂਟੇ ਵੱਢੀ ਜਾਂਦੇ ਨੇ ਤੇ ਲਾਉਂਦੇ ਹੈ ਨਹੀਂ। ਤੇ ਇੱਕ ਤੇ ਵੇਖੋ, ਜਿਹੜੇ ਬੂਟੇ ਦਾ ਜਿਹੜਾ ਬਾਲਣ ਹੈ ਨਾ, ਇਹਦਾ ਨੁਕਸਾਨ ਕੋਈ ਨਹੀਂ ਗਾ ਧੂਏਂ ਦਾ। ਨੁਕਸਾਨ ਹੈਗਾ ਜਿਵੇਂ ਕਾਰਾਂ ਦੇ ਧੂਏਂ ਹੋਣ, ਜਿਹੜੀ ਧਰਤੀ ਦੇ ਥੱਲਿਓਂ ਜਿਹੜੀ ਚੀਜ਼ ਨਿਕਲ ਕੇ ਅਸੀਂ ਬਾਲਾਂਗੇ ਨਾ, ਉਹਦਾ ਸਾਨੂੰ ਨੁਕਸਾਨ ਆ, ਜਿਵੇਂ ਕੋਲਾ ਹੋਇਆ, ਪੈਟਰੋਲ ਹੋਇਆ, ਮਿੱਟੀ ਦਾ ਤੇਲ ਹੋਇਆ। ਜਿਹੜੀ ਉੱਪਰ ਜ਼ਮੀਨ ਦੇ ਉੱਪਰ ਆ ਨਾ, ਜਿਵੇਂ ਦਰਖਤ ਨੇ, ਕਦੀ ਇਹ ਹੁੰਦਾ ਸੀ ਪਿੰਡਾਂ ਦੇ ਦੁਆਲੇ ਦੁਆਲੇ ਧੂਏਂ ਦਾ ਘੇਰਾ ਹੁੰਦਾ ਸੀ ਤੇ ਕੋਈ ਮੱਛਰ ਮੱਖੀ ਘੱਟ ਬਹੁਤ ਹੁੰਦੀ ਸੀਗੀ। ਹੁਣ ਬੂਟੇ ਲੋਕੀ ਘਰਾਂ 'ਚ ਵੀ ਡਹਿ ਪਏ ਨੇ ਗੈਸ ਬਾਲਣ, ਹਾਂਜੀ, ਤੇ ਬਾਕੀ ਆ ਜਿਹੜੇ ਵਹੀਕਲ ਨੇ ਸਾਰੇ, ਫੋਰ ਵੀਲਰ, ਟੂ ਵੀਲਰ, ਇਹਨਾਂ ਦਾ ਧੂੰਆਂ ਜਿਹੜਾ ਨਾ, ਇਹ ਅਸਲ ਵਿੱਚ ਖਰਾਬ ਕਰਦਾ ਵਾਤਾਵਰਨ ਨੂੰ। ਬਾਕੀ ਆਹ ਜਿਹੜਾ ਅਸੀਂ ਆਖਦੇ ਨਾ ਪਰਾਲੀ ਸਾੜ ਕੇ ਤੇ ਧੂਏਂ ਨਾਲ ਕੋਈ ਨੁਕਸਾਨ ਇਹਦਾ ਨਹੀਂ ਗਾ। ਇਹ ਐਵੇਂ ਇਹ ਜਿਹੜੇ ਨਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਹੀਕਲ ਚੱਲਦੇ ਨੇ, ਗੈਸ ਚੱਲਦੀ ਏ, ਪੈਟਰੋਲ ਦੇ ਧੂਏਂ ਨਾਲ ਜਦੋਂ ਗਰਮੀ ਹੁੰਦੀ ਏ, ਇਹ ਸਾਰਾ ਧੂੰਆਂ ਉੱਪਰ ਚਲਾ ਜਾਂਦਾ ਏ।
ਅੱਜ ਦੀ ਜ਼ਿੰਦਗੀ 'ਚ
ਇਹ ਅਸ਼ਵਗੰਧਾ, ਸਟੀਵੀਆ, ਕੁਆਰ ਗੰਦਲ, ਨਾਲ ਨਿੰਮ ਤੇ ਇਹ ਜਿਹੜੇ ਗਲੋ ਹੈ ਨਾ ਜੀ, ਇਹ ਦੇ ਪਾ ਕੇ ਨਾ ਪਾਣੀ ਪੀਣ ਨਾਲ, ਇਹਦੀ ਦਵਾਈ ਬਣਾ ਕੇ ਪੀਣ ਨਾਲ ਠੀਕ ਹੋ ਜਾਂਦਾ ਏ।
ਸਟੀਵੀਆ ਤੇ ਅਸ਼ਵਗੰਧਾ ਵਗੈਰਾ ਘਰਾਂ 'ਚ ਵੀ ਲਗਾ ਕੇ ਯੂਜ਼ ਕੀਤੇ ਜਾਂਦੇ?
ਇਹ ਵੇਖੋ ਜੀ, ਇਹ ਅਸ਼ਵਗੰਧਾ ਹੋਇਆ, ਸਟੀਵੀਆ ਹੋਇਆ, ਕੁਆਰ ਗੰਦਲ ਹੋਈ, ਨਿਆਜ਼ ਬੋਝ ਹੋਇਆ, ਤੁਲਸੀ ਹੋਈ, ਨਾਗਦੋਣ ਹੋਇਆ, ਇਹ ਜਿਹੜੇ ਨਾ ਇਹ ਬੂਟੇ ਗਮਲਿਆਂ 'ਚ ਲੱਗ ਜਾਂਦੇ, ਘਰ ਦੇ ਵਿੱਚ ਗਮਲਿਆਂ ਦੇ ਵਿੱਚ ਲਾਉਣੇ ਚਾਹੀਦੇ। ਨਾਲੇ ਤੇ ਘਰ ਦੀ ਨਾਲ ਹੀ ਇਹ ਜਿਹੜੀ ਗ੍ਰੀਨ ਟੀ ਏ, ਇਹ ਵੀ ਗਮਲਿਆਂ 'ਚ ਲੱਗ ਜਾਂਦੇ, ਨਾਲੇ ਤੇ ਘਰ ਦੇ ਵਿੱਚ ਹਰਿਆਵਲ ਜਿਹੀ ਆ ਜਾਂਦੀ ਏ। ਨਾਲੇ ਜਦੋਂ ਹਵਾ ਚੱਲਦੀ ਨਾ, ਇਹਨਾਂ ਦੀ ਜਿਹੜੀ ਬਾਸਨਾ ਹੀ ਏ, ਇਹਦੇ ਨਾਲ ਹੀ ਜਰਾਸੀਮ ਖਤਮ ਹੋ ਜਾਂਦੇ।
ਅਸ਼ਵਗੰਧਾ ਤੇ ਸਟੀਵੀਆ ਦੇ ਪੱਤੇ ਖਾਧੇ ਜਾਂਦੇ ਆ?
ਅਸ਼ਵਗੰਧਾ ਦੇ ਪੱਤੇ ਖਾਈਦੇ, ਨਾਗਦੋਣ ਦੇ ਪੱਤੇ ਖਾਈਦੇ, ਸਟੀਵੀਆ ਦੇ ਵੀ ਪੱਤੇ ਖਾਈਦੇ ਨੇ ਜੀ। ਇਹਨਾਂ ਦੇ ਪੱਤੇ ਖਾਣ ਨਾਲ ਹੀ ਬੰਦਾ ਬਹੁਤ ਫਰਕ ਪੈ ਜਾਂਦਾ ਜੀ। ਸ਼ੂਗਰ ਦੀਆਂ ਦਰਦਾਂ ਹੁੰਦੀਆਂ ਹਨ, ਸਟੀਵੀਆ ਦੇ ਪੱਤੇ ਪੰਜ ਚਾਰ ਮੂੰਹ 'ਚ ਪਾ ਕੇ ਚੂਸ ਕੇ ਅੰਦਰ ਲੰਘਾਉਣੇ ਸ਼ੁਰੂ ਕਰ ਦਿਓ, ਤੁਹਾਡੇ ਦਰਦਾਂ ਉਸੇ ਵੇਲੇ ਘਟਣੇ ਸ਼ੁਰੂ ਹੋ ਜਾਂਦੀਆਂ।
ਤੁਹਾਡੇ ਬਾਰੇ ਪਤਾ ਲੱਗਿਆ ਕਿ ਖੂਨਦਾਨ ਵੀ ਕਾਫੀ ਵਾਰੀ ਕਰ ਚੁੱਕੇ ਹੋ, ਕਿੰਨੀ ਵਾਰੀ ਹੁਣ ਤੱਕ ਹੋ ਚੁੱਕਿਆ ਹੈ?
ਵੇਖੋ ਜੀ, ਹੁਣ ਮੇਰਾ ਖੂਨਦਾਨ ਜਿਹੜਾ 200 ਵਾਰ ਤੱਕ ਤੋਂ ਵੱਧ ਹੀ ਏ, ਪਰ ਹੁਣ ਨਹੀਂ ਉਹ ਲੈਂਦੇ, ਕਿਉਂ ਉਮਰ ਮੇਰੀ 76 ਸਾਲ ਹੋ ਗਈ ਏ। ਇਹ 60 ਸਾਲ ਤੱਕ ਲੈਂਦੇ ਸੀਗੇ, ਪਰ ਫਿਰ ਵੀ ਮੈਂ ਝੂਠ ਝਾਠ ਬੋਲ ਕੇ ਨਾ ਉਹਨਾਂ ਨਾਲ ਭਈ ਮੈਂ ਦਿੰਦਾ ਰਿਹਾ ਜੀ। ਨਾਲ ਮੈਂ ਖੂਨਦਾਨ ਕੈਂਪ
ਬਹੁਤ ਸਾਰੇ ਅਵਾਰਡ ਵੀ ਮਿਲੇ ਹੈ, ਮੋਮੈਂਟੋ ਵੀ ਮਿਲੇ ਹੈ, ਕਿੰਨੇ ਕਿੰਨੇ ਸਨਮਾਨਿਤ ਕੀਤਾ ਤੇ ਕਿੱਥੋਂ ਕਿੱਥੋਂ ਅਵਾਰਡ ਮਿਲੇ ਹੈ?
ਵੇਖੋ ਜੀ, ਮੈਨੂੰ ਸਰਹੰਦ ਫਤਿਹ ਦਿਵਸ ਦੇ ਉੱਤੇ ਵੀ ਮੈਨੂੰ ਸਨਮਾਨਿਤ ਕੀਤਾ ਗਿਆ ਸੀ ਜੀ। ਅਨੰਦਪੁਰ ਸਾਹਿਬ ਦੇ ਸਥਾਪਨਾ ਦਿਵਸ ਤੇ ਵੀ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਬਾਦਲ ਵਗੈਰਾ ਤੇ ਮਨਜੀਤ ਸਿੰਘ ਜੀਕੇ ਵਗੈਰਾ ਵੱਡੇ ਵੱਡੇ ਲੋਕ ਸਨਮਾਨਿਤ ਹੋਏ ਸੀਗੇ। ਤੇ ਬਾਕੀ ਮੈਨੂੰ ਅਕਾਲ ਤਖਤ ਸਾਹਿਬ ਤੋਂ ਵੀ ਮਾਣ ਆਪਣਾ ਪ੍ਰਸ਼ੰਸਾ ਪੱਤਰ ਮਿਲਿਆ। ਸ਼੍ਰੋਮਣੀ ਕਮੇਟੀ ਵੱਲੋਂ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਤੇ ਨਾਲ ਮੈਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ। ਖੇਡ ਮੇਲਿਆਂ ਵਿੱਚ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਜੀ। ਮੈਂ ਜਿਵੇਂ ਖੋਖਰ ਫੌਜੀਆਂ, ਕੋਟਲਾ ਚਾਹਲ, ਕੋਟਲਾ ਸਾਹੀਆਂ ਜੋੜੇ।
ਕਿਹੜੇ ਮੰਤਰੀ ਨੇ ਸਨਮਾਨਿਤ ਕੀਤਾ?
ਹੋਰ ਜੀ, ਮੈਨੂੰ ਸੁੱਚਾ ਸਿੰਘ ਲੰਗਾਹ ਐਕਸ ਮੰਤਰੀ ਸੀਗੇ, ਸੁਰਜੀਤ ਕੁਮਾਰ ਜਿਆਣੀ, ਨਵਜੋਤ ਕੌਰ ਸਿੱਧੂ, ਹਾਂਜੀ, ਤੇ ਇੱਕ ਸੇਖਵਾਂ ਲੁਧਿਆਣੇ ਤੋਂ ਵੀ ਸੀ ਜੀ, ਮੰਤਰੀ ਵੀ ਰਹੇ, ਮੈਨੂੰ ਉਹਨਾਂ ਦਾ ਨਾਂ ਚੇਤਾ ਭੁੱਲ ਗਿਆ। ਉਹ, ਹਾਂ ਹਾਂ, ਉਹ ਸੈਂਟਰ ਦੇ ਮੰਤਰੀ, ਉਹਨਾਂ ਵੀ ਕੀਤਾ ਜੀ, ਕਿਰਨ ਰਿਜੀਜੂ ਨੇ ਵੀ। ਹਾਂਜੀ, ਤੇ ਆਹ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਵੀ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ?
ਮੈਂ ਤੇ ਲੋਕਾਂ ਨੂੰ ਇਹ ਕਹਾਂਗਾ ਭਈ ਵੱਧ ਤੋਂ ਵੱਧ ਬੂਟੇ ਲਾਓ, ਖੂਨਦਾਨ ਕਰੋ, ਆਯੁਰਵੈਦਿਕ ਦਵਾਈਆਂ ਨੂੰ ਵਰਤੋ। ਅੰਗਰੇਜ਼ੀ ਦਵਾਈਆਂ ਦਾ ਕੋਈ ਫਾਇਦਾ ਨਹੀਂ, ਨੁਕਸਾਨ ਇਹਨਾਂ ਦਾ ਜ਼ਿਆਦਾ, ਕਿਉਂਕਿ ਇਹ ਇੱਕ ਨਸ਼ਾ ਹੀ ਹੈ। ਹਾਂਜੀ, ਜਿੰਨਾ ਚਿਰ ਦਵਾਈ ਦਾ ਨਸ਼ਾ ਰਹਿੰਦਾ, ਓਨਾ ਚਿਰ ਬੰਦਾ ਠੀਕ ਰਹਿੰਦਾ, ਫਿਰ ਬੰਦਾ ਉਸੇ ਤਰ੍ਹਾਂ ਹੋ ਜਾਂਦਾ।